PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਝੋਨੇ ਦੀ ਫਸਲ ਦੀ ਆਮਦ ਮੌਕੇ ਸ਼੍ਰੀ ਬਾਲਾਜੀ ਟਰੇਡਿੰਗ ਕੰਪਨੀ ਧਾਰੀਵਾਲ ਵੱਲੋਂ ਨੀਰਜ ਗੋਇਲ ਉਰਫ ਚਿੰਟੂ, ਆੜ੍ਹਤੀ ਰੋਬਨ ਵੋਰਾ, ਆੜ੍ਹਤੀ ਕਰਤਾਰ ਸਿੰਘ ਭੰਗੂ ਅਤੇ ਮਾਨਿਕ ਗੋਲ ਦੇ ਯਤਨਾਂ ਸਦਕਾ ਆੜ੍ਹਤੀ ਐਸੋਸੀਏਸ਼ਨ ਧਾਰੀਵਾਲ ਦੇ ਸਹਿਯੋਗ ਨਾਲ ਹਰ ਸਾਲ ਵਾਂਗ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਇਆ ਗਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਇਸ ਮੌਕੇ ਤੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਮੰਗਲ ਸਿੰਘ, ਆੜ੍ਹਤੀ ਰੋਬਨ ਵੋਰਾ ਨੇ ਕਿਹਾ ਕਿ ਮੰਡੀਆਂ ਵਿੱਚ ਝੋਨੇ ਦੀ ਆਮਦ ਸ਼ੁਰੂ ਹੋਣ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਂਦੇ ਹੋਏ ਦਾਣਾ ਮੰਡੀ ਧਾਰੀਵਾਲ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਗਏ। ਉਹਨਾਂ ਨੇ ਕਿਹਾ ਕਿ ਕੋਈ ਵੀ ਕਾਰਜ ਆਰੰਭ ਕਰਨ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਓਟ ਆਸਰਾ ਲਿਆ ਜਾਵੇ ਤਾਂ ਸਾਰੇ ਕਾਰਜ ਨਿਰਵਿਘਨ ਸਫਲਤਾਪੂਰਵਕ ਸੰਪੂਰਨ ਹੁੰਦੇ ਹਨ। ਇਸ ਮੌਕੇ ਤੇ ਆੜ੍ਹਤੀਆਂ ਨੇ ਕਿਸਾਨਾਂ ਨੂੰ ਨਿਮਰਤਾ ਸਹਿਤ ਅਪੀਲ ਕੀਤੀ ਕਿ ਉਹ ਆਪਣੇ ਝੋਨੇ ਦੀ ਫਸਲ ਚੰਗੀ ਤਰ੍ਹਾਂ ਸੁਕਾ ਕੇ ਹੀ ਮੰਡੀਆਂ ਵਿੱਚ ਲਿਆਉਣ, ਤਾਂ ਜੋ ਉਹਨਾਂ ਦੀ ਫਸਲ ਦੀ ਖਰੀਦ ਮੌਕੇ ਕੋਈ ਮੁਸ਼ਕਲ ਪੇਸ਼ ਨਾ ਆਵੇ। ਇਸ ਮੌਕੇ ਤੇ ਆੜ੍ਹਤੀ ਰੂਪ ਸਿੰਘ ਜਫਰਵਾਲ, ਗੁਰਵਿੰਦਰ ਸਿੰਘ ਖਹਿਰਾ, ਮਨਜੀਤ ਸਿੰਘ ਕੰਗ, ਜਸਮੀਤ ਸਿੰਘ ਚਾਹਲ, ਰਾਜੂ ਬੱਲ, ਬਲਵਿੰਦਰ ਸਿੰਘ, ਸੁਭਾਸ਼ ਜਾਮਾ, ਲਵਲੀ, ਰਵੀ ਕੁਮਾਰ, ਤਰਲੋਕ ਸਿੰਘ ਤੋਂ ਇਲਾਵਾ ਮਾਰਕੀਟ ਕਮੇਟੀ ਧਾਰੀਵਾਲ ਦਾ ਸਮੁੱਚਾ ਸਟਾਫ, ਟਰਾਂਸਪੋਰਟਰ ਹਾਜ਼ਰ ਸਨ। ਅਰਦਾਸ ਉਪਰੰਤ ਗੁਰੂ ਕਾ ਅਤੁੱਟ ਲੰਗਰ ਵਰਤਿਆ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਭੰਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪਰਤੱਖ ਹਰ। ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਓ, ਆਪ ਜੀ ਦੇ ਗੁਰੂ ਘਰ ਦੇ ਪ੍ਰੀਤਵਾਨ ਸਤਿਕਾਰਯੋਗ ਨੀਰਜ ਗੋਇਲ ਜੀ, ਭਾਈ ਕਰਤਾਰ ਸਿੰਘ ਜੀ, ਮਾਨਕ ਗੋਇਲ ਜੀ, ਰੋਗਨ ਗੋਇਲ ਜੀ, ਭਾਈ ਕਰਤਾਰ ਸਿੰਘ ਜੀ, ਸਤਿਗੁਰ ਸੱਚੇ ਪਾਤਸ਼ਾਹ ਜੋ ਆਪ ਜੀ ਦੇ ਗੁਰੂ ਘਰ ਦੇ ਪ੍ਰੀਤਵਾਨ ਸਤਿਗੁਰ ਸੱਚੇ ਪਾਤਸ਼ਾਹ ਜੀ ਭਾਈ ਤਰਲੋਕ ਸਿੰਘ ਤੇ ਹੋਰ ਵੀ ਸਾਰੇ ਮਹਾਰਾਜ ਜੀਓ ਦਾਣਾ ਮੰਡੀ ਧਾਰੀਵਾਲ ਤੋਂ ਆੜ੍ਹਤੀਏ ਸਾਹਿਬਾਨਾਂ ਵੱਲੋਂ ਇਕੱਤਰ ਹੋ ਕਰਕੇ ਜੀ ਆਪ ਜੀ ਦੇ ਓਟ ਆਸਰੇ ਲੈਂਦੇ ਹੋਏ ਸਤਿਗੁਰ ਸੱਚੇ ਪਾਤਸ਼ਾਹ ਜੋ ਮਹਾਰਾਜ ਜੀਓ ਸਾਉਣੀ ਦੀ ਫਸਲ ਦੀ ਆੜ੍ਹਤ ਦੀ ਆਰੰਭਤਾ ਦੇ ਸਬੰਧ ਅੰਦਰ ਆਪ ਜੀ ਦੇ ਚਰਨ ਸਪਰਸ਼ ਕੀਤੇ ਅੰਮ੍ਰਿਤ ਬਾਣੀ ਜੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਹੋਏ ਜੀ। ਉਪਰੰਤ ਮਹਾਰਾਜ ਆਪ ਜੀ ਦੀ ਪਾਵਨ ਗੋਦ ਅੰਦਰ ਇਤਿਹਾਸ ਦੀਆਂ ਵਿਚਾਰਾਂ ਦੀ ਆਪ ਜੀ ਨੇ ਮਹਾਰਾਜ ਸੰਗਤਾਂ ਨਾਲ ਸਾਂਝ ਦੀ ਸਮਰੱਥਾ ਬਖਸ਼ੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ ਹੋ।
ਸ੍ਰੀ ਸੁਖਮਨੀ ਸਾਹਿਬ ਪਾਠ ਦਾ ਸ਼੍ਰੀ ਬਾਲਾਜੀ ਟ੍ਰੇਡਿੰਗ ਵੱਲੋਂ ਹਰ ਸਾਲ ਵਾਂਗ ਜਿੱਦਾਂ ਪਾਠ ਰਖਾਇਆ ਜਾਂਦਾ ਹੈ ਸਰਬੱਤ ਦੇ ਭਲੇ ਵਾਸਤੇ, ਇਹ ਪਾਠ ਰਖਾਇਆ ਜਾਂਦਾ ਹੈ ਤਾਂ ਕਿ ਗੁਰੂ ਮਹਾਰਾਜ ਆੜਤੀਆਂ ਦਾ, ਸ਼ੈਲਰ ਵਾਲਿਆਂ ਦਾ, ਲੇਬਰ ਵਾਲਿਆਂ ਦਾ, ਸਾਰਿਆਂ ਦਾ ਭਲਾ ਕਰੇ, ਕਿਉਂਕਿ ਅਨਾਜ ਦੀ ਖਰੀਦ ਦੀ ਮੰਡੀ ਸ਼ੁਰੂ ਹੋ ਚੁੱਕੀ ਹੈ ਤੇ ਆਮਦ ਆਣੀ ਸ਼ੁਰੂ ਹੋ ਗਈ ਹੈ। ਅਸੀਂ ਆੜਤੀ ਐਸੋਸੀਏਸ਼ਨ ਵੱਲੋਂ ਸਾਰੇ ਜ਼ਮੀਂਦਾਰਾਂ ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਜਿੱਦਾਂ ਕਿ ਪ੍ਰਧਾਨ ਜੀ ਨੇ ਪਹਿਲਾਂ ਦੱਸਿਆ ਕਿ ਆੜਤੀ ਨੂੰ, ਸ਼ੈਲਰ ਵਾਲਿਆਂ ਨੂੰ ਤੇ ਕਿਸਾਨਾਂ ਨੂੰ, ਸਾਰਿਆਂ ਨੂੰ ਬਹੁਤ ਪਰੇਸ਼ਾਨੀਆਂ ਆ ਰਹੀਆਂ ਨੇ। ਅਸੀਂ ਸਾਰੇ ਆੜਤੀ ਐਸੋਸੀਏਸ਼ਨ ਧਾਰੀਵਾਲ ਵੱਲੋਂ ਬੇਨਤੀ ਕਰਦੇ ਹਾਂ ਕਿ ਸਾਰੇ ਜ਼ਮੀਂਦਾਰ ਭਰਾਵਾਂ ਨੂੰ ਬੇਨਤੀ ਹੈ, ਹੱਥ ਜੋੜ ਕੇ ਨਿਮਰਤਾ ਬੇਨਤੀ ਹੈ ਕਿ ਮਾਲ ਆਪਣਾ ਚੰਗੀ ਤਰ੍ਹਾਂ ਸੁਕਾ ਕੇ ਲਿਆਉਣ, ਕਿਉਂਕਿ ਜਿਹੜਾ ਅਨਾਜ ਪੈਲੀ 'ਚ ਸੁੱਕਣਾ ਹੈ, ਪੈਲੀ 'ਚ ਹੀ ਸੁੱਕਣਾ, ਮੰਡੀਆਂ ਦੇ ਵਿੱਚ ਅਨਾਜ ਨਹੀਂ ਸੁੱਕਦਾ ਹੈ। ਤੇ ਅਸੀਂ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ ਕਿ ਸਾਡੀ ਰੋਜੀ ਰੋਟੀ ਜ਼ਮੀਂਦਾਰਾਂ ਦੇ ਸਿਰ ਤੇ ਤੇ ਜ਼ਮੀਂਦਾਰਾਂ ਦੀ ਰੋਟੀ ਸਾਡੇ ਸਿਰ ਤੇ, ਸਾਰਿਆਂ ਦੇ ਇੱਕ ਦੂਜੇ ਦੇ ਉੱਤੇ ਸਿਰ ਤੇ ਚੱਲਦੀ ਹੈ। ਤੇ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਜ਼ਮੀਂਦਾਰ ਆਪਣਾ ਕਿਰਤ ਕਰਨ ਤੇ ਸਰਬੱਤ ਦਾ ਭਲਾ ਹੋਏ। ਤੇ ਸਾਰਿਆਂ ਨੂੰ ਹੱਥ ਜੋੜ ਕੇ ਫਿਰ ਇੱਕ ਵਾਰੀ ਇੱਕ ਬੇਨਤੀ ਕਰਦਾ ਵਾਂ ਕਿ ਆਪਣਾ ਅਨਾਜ ਚੰਗੀ ਤਰ੍ਹਾਂ ਸੁਕਾ ਕੇ ਲਿਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜ਼ਿਮੀਂਦਾਰਾਂ ਭਰਾਵਾਂ ਅਗਾੜੀ ਬੇਨਤੀ ਆ ਵੀ ਝੋਨਾ ਸੁੱਕਾ ਲਿਆਓ, 17 ਮੱਤ ਤੋਂ ਵੱਧ ਨਾ ਲਿਆਓ, ਸੁਕਾ ਕੇ ਝੋਨਾ ਲਿਆਓ ਤੇ ਤਰੇਲੇ ਨਾਲ ਵਢਾਓ। ਸੁੱਕੇ ਝੋਨੇ ਦਾ ਮੁੱਲ ਵਾ, ਅੱਗੇ ਬਹੁਤ ਪਰੇਸ਼ਾਨੀਆਂ ਪਈਆਂ ਜ਼ਿਮੀਂਦਾਰਾਂ ਨੂੰ ਵੀ, ਆੜ੍ਹਤੀਆਂ ਨੂੰ ਵੀ ਤੇ ਸੇਲਰਾਂ ਵਾਲਿਆਂ ਨੂੰ ਵੀ। ਤੇ ਸਾਰਿਆਂ ਅਗਾੜੀ ਹੱਥ ਜੋੜ ਕੇ ਬੇਨਤੀ ਹੈ ਵੀ ਝੋਨਾ ਵਧੀਆ ਲਿਆਓ, ਸੁਕਾ ਕੇ ਲਿਆਓ ਤੇ ਦਿਨੇ ਵਢਾਓ।
ਮਾਰਕੀਟ ਕਮੇਟੀ ਦੇ ਕਿੱਦਾਂ ਦੇ ਪ੍ਰਬੰਧ ਹੈਗੇ ਆ?
ਮਾਰਕੀਟ ਕਮੇਟੀ ਦਾ ਬਹੁਤ ਵਧੀਆ ਪ੍ਰਬੰਧ ਆ ਜੀ।